Viewers, welcome back in our program. ਜੀ ਡਾਕਟਰ ਸਾਹਿਬ, ਥਰਡ ਵਾਲੇ ਇਸ਼ੂ ਬਾਰੇ ਤੁਹਾਡਾ ਕੀ ਕਹਿਣਾ ਹੈ?
ਉਸ ਤੋਂ ਪਹਿਲਾਂ ਦੂਸਰੇ ਸੈਗਮੈਂਟ ਤੇ ਕੁਝ ਕਮੈਂਟ ਨੇ। ਹਸਨ ਭੱਟੀ ਰਾਣਾ ਜੀ ਲਿਖਦੇ ਨੇ, "Pakistan is still ahead in nukes than India unless we are wasting money on nukes, because Indians are feeling scared even from balloons and pigeons." ਹਾ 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 ਹਾ। ਇਹ 'ਚ ਕੋਈ ਸ਼ੱਕ ਨਹੀਂ ਹੈ ਤੇ ਇਹਨਾਂ ਦੇ ਅਮਰੀਕਨ ਥਿੰਕ ਟੈਂਕਸ ਦੀ ਵੀ ਰਿਪੋਰਟ ਹੈ ਕਿ ਪਾਕਿਸਤਾਨ ਦਾ ਮਿਸਾਈਲ ਸਿਸਟਮ ਔਰ ਈਵਨ ਨੰਬਰ ਜਿਹੜਾ ਉਹਨਾਂ ਦਾ ਨਿਊਕਲੀਅਰ ਵਾਰ ਹੈਡ ਹੈ, ਉਹ ਜ਼ਿਆਦਾ ਹੈ। ਔਰ ਕੋਈ ਸ਼ੱਕ ਨਹੀਂ ਹੈ ਕਿ ਹੁਣ ਖਬਰ ਕੋਈ ਨਾ ਕੋਈ ਹੁੰਦੀ ਹੈ ਜੀ, ਫਲਾਣਾ ਕਬੂਤਰ ਫੜਿਆ ਹੈ, ਉਹਦੇ ਤੇ ਉਰਦੂ 'ਚ ਕੁਝ ਲਿਖਿਆ ਹੈ, ਫੋਨ ਨੰਬਰ ਲਿਖਿਆ ਹੈ, ਗੁਬਾਰਾ ਫੜਿਆ ਹੈ। ਸੋ ਉਹਦੇ ਤੋਂ ਹੀ ਘਬਰਾ ਰਹੇ ਨੇ ਤਾਂ ਨਿਊਕਸ ਦਾ ਤਾਂ ਗੱਲ ਪਹੁੰਚਣੀ ਨਹੀਂ ਹੈ। ਚਰਨਜੀਤ ਸਿੰਘ ਲਿਖਦੇ ਨੇ, "India will try to sabotage CPEC, but eventually will have no choice but to be part of it. Good for the region, especially for the Sikhs." ਬਿਲਕੁਲ, ਬਹੁਤ ਵਾਈਜ਼ ਕਮੈਂਟ ਹੈ ਇਹਨਾਂ ਦਾ। ਅਨਿਸ ਸੱਤੀ ਲਿਖਦੇ ਨੇ, Khalistan ਜ਼ਿੰਦਾਬਾਦ। ਸੁਰਿੰਦਰ ਸਿੰਘ, Khalistan ਵੌਇਸ। ਜੁਝਾਰ ਵੀਰ, Khalistan ਜ਼ਿੰਦਾਬਾਦ। ਧਰਮਿੰਦਰ ਮੰਡ ਲਿਖਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਨਦੀਮ ਸਲਾਨੀ ਸਲਾਰੀ ਜਿਹੜੇ ਨੇ, ਉਹਨਾਂ ਨੇ ਵੀ ਵਿਸ਼ਿਜ਼ ਦਿੱਤੀਆਂ ਨੇ। ਸੁਰਜੀਤ ਸਿੰਘ ਬਾਜਵਾ, Khalistan ਜ਼ਿੰਦਾਬਾਦ।
ਜ਼ਿੰਦਾਬਾਦ।
ਹੁਣ ਅਸੀਂ ਸੁਪਰ ਪਾਵਰ ਭਾਰਤ ਦਾ ਜ਼ਰਾ ਲੇਖਾ ਜੋਖਾ ਕਰ ਲਈਏ। ਖਬਰਾਂ ਤਾਂ ਇਸੇ ਹੀ ਇਸ਼ੂ ਦੇ ਉੱਤੇ ਤਿੰਨ ਚਾਰ ਰਿਪੋਰਟਾਂ ਜਿਹੜੀਆਂ ਪਿਛਲੇ ਆਲਮੋਸਟ ਹਫਤੇ ਚ ਆਈਆਂ ਨੇ, ਇਹ ਉਹਦੀ ਠੀਕ ਹਾਲਤ ਕੀ ਹੈ, ਅੰਦਰੂਨੀ ਹਾਲਤ ਕੀ ਹੈ। ਉਹਨੇ ਮਿਸਟਰ ਮੈਨਨ ਨੇ ਤਾਂ ਗੱਲ ਪੋਲੀਟੀਕਲੀ ਕੀਤੀ ਕਿ ਭਾਈ ਕਮਿਊਨਲ ਵਾਇਲੈਂਸ, ਸੋਸ਼ਲ ਵਾਇਲੈਂਸ ਕੀ ਹੈ, ਪਰ 1 ਬਿਲੀਅਨ 300 ਮਿਲੀਅਨ ਲੋਕਾਂ ਦੇ ਇਸ ਦੇਸ਼ ਦੇ ਵਿੱਚ ਆਮ ਆਦਮੀ, ਉਹਦਾ ਕੀ ਮਜ਼ਹਬ ਹੈ, ਨਹੀਂ, ਉਹ ਮੈਜੋਰਟੀ ਉਹਨਾਂ ਚ ਹਿੰਦੂ ਨੇ, ਉਹਨਾਂ ਦੀ ਹਾਲਤ ਕੀ ਹੈ? ਇਸ ਹਫਤੇ ਇੱਕ ਰਿਪੋਰਟ, ਇੱਕ ਹੰਗਰ ਇੰਡੈਕਸ, ਇਹਨਾਂ ਦੀ ਵਰਲਡ ਰਿਪੋਰਟ ਹੁੰਦੀ ਹੈ ਗਲੋਬਲ ਹੰਗਰ ਇੰਡੈਕਸ, ਉਹਨਾਂ ਨੇ ਗਲੋਬਲ ਹੰਗਰ ਇੰਡੈਕਸ, ਉਹਨਾਂ ਦੀ ਰਿਪੋਰਟ ਇਸ ਹਫਤੇ ਆਈ ਹੈ ਔਰ ਉਹਦੇ ਚ ਉਹਨਾਂ ਨੇ ਕਿਹਾ ਕਿ ਭਾਰਤ ਜਿਹੜਾ ਹੈ, ਇਹਦੇ ਚ ਸਭ ਤੋਂ ਜ਼ਿਆਦਾ ਭੁੱਖੇ ਬੱਚੇ ਸੌਂਦੇ ਨੇ ਰੋਜ਼। ਔਰ ਉਹਨਾਂ ਨੇ ਇਸ ਦੇ ਵਿੱਚ ਜਿਹੜਾ ਕੁੱਲ ਜਿੰਨੇ ਦੇਸ਼ਾਂ ਦਾ ਸਰਵੇ ਕੀਤਾ 118 ਦੇਸ਼ਾਂ ਦਾ, ਔਰ ਉਹਦੇ ਚੋਂ ਭਾਰਤ 97 ਨੰਬਰ ਤੇ ਹੈ, 97th Number ਤੇ।
7।
ਤੁਸੀਂ ਅੰਦਾਜ਼ਾ ਲਾ ਲਓ ਕਿ ਵੀ the Global Hunger is a multi dimensional statistical tool ਹੈ। ਉਹਨਾਂ ਨੇ ਦੱਸਿਆ ਵੀ ਉਹਨਾਂ ਦਾ ਕ੍ਰਾਈਟੇਰੀਆ ਕੀ ਹੁੰਦਾ ਹੈ। ਉਹਨਾਂ ਨੇ ਕਿਹਾ, "Hunger and malnourishment is not just a problem for India." Even ਜਿਹੜਾ ਇਸ ਦਾ ਮੁਕਾਬਲਾ ਉਹਨਾਂ ਨੇ ਕੀਤਾ ਵੀ ਚਾਈਨਾ ਜਿਹੜਾ ਹੈ, ਉਹ ਮੱਚ ਬੈਟਰ ਹੈ India ਨਾਲੋਂ, ਹਾਲਾਂ ਚਾਈਨਾ ਦੀ ਪੋਪੂਲੇਸ਼ਨ ਜ਼ਿਆਦਾ ਹੈ। On the other end of the rivalry spectrum, China fares tremendously well despite the sheer size of the population. It is placed 20th with a low hunger level rating. ਹੁਣ ਚੀਨ 20ਵੇਂ ਨੰਬਰ ਤੇ ਹੈ ਤੇ ਭਾਰਤ ਜਿਹੜਾ ਹੈ 118 ਚੋਂ 97 ਨੰਬਰ ਤੇ ਹੈ। ਇਹ ਹੰਗਰ ਇੰਡੈਕਸ ਹੈ, ਵਰਲਡ ਹੰਗਰ ਇੰਡੈਕਸ, ਕਿ ਜਿਹਦੇ ਚ ਕਿੰਨੇ ਲੋਕ ਭੁੱਖੇ ਸੌਂਦੇ ਨੇ, ਉਹ ਸਭ ਤੋਂ ਜ਼ਿਆਦਾ ਇਹਨਾਂ ਦਾ ਹੁਣ ਅੰਦਾਜ਼ਾ ਲਾ ਲਓ ਕੀ ਹੈ। ਔਰ ਅੱਜ ਹੀ ਰਿਪੋਰਟ ਵਰਲਡ ਹੈਲਥ ਆਰਗੇਨਾਈਜੇਸ਼ਨ, ਹੁਣ ਅਮਰੀਕਾ 'ਚ ਜਿਹੜੇ ਸਾਊਥ ਏਸ਼ੀਆ ਤੋਂ ਆਉਂਦੇ ਨੇ, ਖਾਸ ਤੌਰ ਤੇ India ਤੋਂ, ਭਾਵੇਂ ਐਕਸਰੇ 'ਚ ਮਾੜਾ ਜਿਹਾ ਵੀ ਝੋਲਾ ਪੈ ਜਾਏ, ਸਾਰਾ ਪੂਰਾ ਸਾਲ ਉਹ ਟੀਬੀ ਦੀਆਂ ਦਵਾਈਆਂ ਖਵਾਉਂਦੇ ਆ ਇੱਥੇ ਸਾਰੇ ਇਮੀਗ੍ਰੇਸ਼ਨ ਵਾਲਿਆਂ ਨੂੰ, ਕਿਉਂਕਿ ਉਹ ਕਹਿੰਦੇ ਨੇ ਵੀ India ਵਾਲੇ ਟੀਬੀ ਇੱਥੇ ਵੀ ਲੈ ਆਏ ਨੇ, ਇਸ ਲਈ ਹੁਣ ਇਹਦੇ ਬਾਰੇ ਬਹੁਤ ਸਟ੍ਰਿਕਟ ਹੈ ਉਹਨਾਂ ਦਾ।
ਜੀ ਜੀ
ਔਰ ਇਹ ਰਿਪੋਰਟ ਹੈ, India reports 26% of global TB deaths, World Health Organization, ਕਿ ਜਿੰਨੀਆਂ ਦੁਨੀਆ ਦੇ ਵਿੱਚ ਟੀਬੀ ਦੀ ਬਿਮਾਰੀ ਨਾਲ ਮੌਤਾਂ ਹੁੰਦੀਆਂ ਨੇ, 26% ਮੌਤਾਂ ਜਿਹੜੀਆਂ ਉਹ ਭਾਰਤ ਦੇ ਵਿੱਚ ਹੁੰਦੀਆਂ। India continues to bear the brunt of tuberculosis. More than one in every four TB deaths worldwide are reported from India. ਚਾਰਾਂ ਚੋਂ ਇੱਕ ਮੌਤ ਉੱਥੇ ਹੁੰਦੀ ਹੈ। The World Health Organization in its Global Tuberculosis Report 2016 released today said while efforts to address TB saved more than 3 million lives in 2015, the TB burden is today higher than previously estimated. In 2015, there were an estimated 10.4 million new TB cases worldwide. Six countries accounted for 60% of burden, with India bearing the major brunt, followed by Indonesia, China, Nigeria, Pakistan and South Africa. ਸਭ ਤੋਂ ਜ਼ਿਆਦਾ India 'ਚ ਹੈ, ਫਿਰ ਇਹਨਾਂ ਮੁਲਕਾਂ ਦੇ ਵਿੱਚ ਨੇ।
ਜੀ
ਔਰ the likewise of the 18 lakh people who died from TB in 2015, over 4 lakh died in India alone, making up to of 26% of global TB mortality. ਹੁਣ ਤੁਸੀਂ ਦੇਖੋ ਕਿ ਪਿਛਲੇ ਸਾਲ ਭਾਰਤ ਦੇ ਵਿੱਚ 4 ਲੱਖ ਲੋਕ, 400,000 ਟੀਬੀ ਦੇ ਨਾਲ ਮਰ ਗਏ। ਇਹ ਭਾਰਤ ਦੀ ਸੁਪਰ ਪਾਵਰ, ਔਰ ਇਹ ਹੁਣ ਮਿਜ਼ਾਈਲ ਸਿਸਟਮ ਖਰੀਦਣਗੇ ਰਸ਼ੀਆ ਤੋਂ, ਅਮਰੀਕਾ ਤੋਂ, ਨਿਊਕਲੀਅਰ ਰਿਐਕਟਰ ਇਧਰੋਂ ਲੈ ਰਹੇ ਨੇ, ਉਧਰੋਂ ਲੈ ਰਹੇ ਨੇ। ਔਰ ਉਸ ਤੋਂ ਇੱਕ ਦਿਨ ਪਹਿਲਾਂ ਹੀ ਵਰਲਡ ਇਕਨੋਮਿਕ ਫੋਰਮ ਦੀ ਰਿਪੋਰਟ ਸੀ ਕਿ ਦੁਨੀਆ ਦੇ ਹਰ ਤਿੰਨ ਗਰੀਬਾਂ ਚੋਂ ਇੱਕ ਭਾਰਤ ਦੇ ਵਿੱਚ, every third poor person is.
ਜੀ
ਔਰ ਇਹ ਵਰਲਡ ਇਕਨੋਮਿਕ ਫੋਰਮ ਦੇ ਉਹਨਾਂ ਨੇ ਬਿਜ਼ਨਸ ਲੀਡਰਸ ਦਾ ਮੰਨਣਾ ਸੀ ਕਿ ਵੀ ਭਾਵੇਂ ਭਾਰਤ ਦੀ ਵਿਕਾਸ ਦਰ ਵਧਣ ਦੇ ਦਾਅਵੇ ਕੀਤੇ ਜਾਂਦੇ ਨੇ, ਲੇਕਿਨ ਜਿਹੜੀ ਗਰੀਬੀ ਰੇਖਾ ਤੋਂ ਥੱਲੇ ਲੋਕ ਨੇ ਉਹਨਾਂ 'ਚ ਕੋਈ ਕਮੀ ਨਹੀਂ ਆਈ। ਔਰ ਇਹਦੇ 'ਚ ਜਿਹੜੇ ਸਿਵਲ ਸੁਸਾਇਟੀ ਔਰ ਦੂਸਰਿਆਂ ਨੇ ਵਰਲਡ ਬੈਂਕ ਦੀ ਰਿਪੋਰਟ ਮੁਤਾਬਕ ਭਾਰਤ ਦੀ ਕੁੱਲ ਆਬਾਦੀ ਦਾ 30% ਹਿੱਸਾ ਗਰੀਬੀ ਰੇਖਾ ਤੋਂ ਥੱਲੇ ਜ਼ਿੰਦਗੀ ਬਸਰ ਕਰ ਰਿਹਾ। ਗਰੀਬੀ ਰੇਖਾ ਥੱਲੇ ਦਾ ਮਤਲਬ ਹੈ ਵੀ 100 ਚੋਂ 30 ਬੰਦਿਆਂ ਨੂੰ ਦੋ ਵੇਲੇ ਦੀ ਰੋਟੀ ਨਸੀਬ ਨਹੀਂ ਹੈ। ਔਰ ਇਹ 2013 ਦੇ ਅੰਕੜਿਆਂ ਤੇ ਹੈ, ਔਰ ਇਹਦੇ ਚ ਮੁਤਾਬਕ 76 ਕਰੋੜ ਦੁਨੀਆ ਦੇ ਵਿੱਚ ਕੁੱਲ ਗਰੀਬਾਂ ਦੀ ਆਬਾਦੀ ਹੈ, ਔਰ 76 ਕਰੋੜ ਚੋਂ 22 ਕਰੋੜ ਜਿਹੜੇ ਨੇ ਉਹ ਸਿਰਫ ਭਾਰਤ ਦੇ ਵਿੱਚ ਨੇ। ਹੁਣ ਤੁਸੀਂ ਹਰ ਤੀਸਰਾ ਗਰੀਬ ਭਾਰਤ ਦੇ ਵਿੱਚ ਹੈ, ਔਰ ਇਸ ਤੋਂ ਤੁਸੀਂ ਹੁਣ ਭਾਰਤ ਜਿਹੜਾ ਸੁਪਰ ਪਾਵਰ ਹੈ ਉਸ ਦੀ ਗੱਲ ਕਰ ਲਓ।
ਜੀ
ਹੁਣ ਹੈਲਥ ਦਾ ਇੱਕ ਹੋਰ ਮਸਲਾ ਹੈ, ਜਿਹੜਾ ਕਿ ਇਹ ਵੀ ਰਿਪੋਰਟ ਸੀ ਕਿ on health India ranks 143rd out of 188 below Ghana.
ਘਾਨਾ ਕਿਹੋ ਜਿਹਾ ਮੁਲਕ ਹੈ ਨਿੱਕਾ ਜਿਹਾ, ਉਹਦੇ ਤੋਂ ਵੀ ਭਾਰਤ ਥੱਲੇ ਹੈ। 188 ਮੁਲਕਾਂ ਦਾ ਹੈਲਥ ਵਾਈਜ਼ ਜਿਹੜਾ ਸਰਵੇ ਹੋਇਆ ਹੈ, ਭਾਰਤ ਜਿਹੜਾ 143ਵੇਂ ਨੰਬਰ ਤੇ ਹੈ। Global study on a range of health indicators released on Thursday has ranked India 143rd among 188 countries, citing various challenges including mortality rates, malaria। ਉੱਥੇ ਮਲੇਰੀਆ ਨਾਲੇ ਅੱਜਕੱਲ ਕੀ ਛਿੰਗ ਫੁੰਗ ਫਾਂ ਇਦਾਂ ਦੀ ਕੋਈ ਬਿਮਾਰੀ ਚੱਲੀ ਹੋਈ ਸਾਰੇ ਨਾਰਥ India 'ਚ।
ਜੀ।
ਹਾਂਜੀ, ਔਰ ਤਿੰਨ ਤਿੰਨ ਹਫ਼ਤੇ ਲੋਕ ਉਸ ਦੇ ਨਾਲ ਪੁੱਠੇ ਪਏ ਨੇ ਔਰ ਡੈਥਸ ਈਵਨ ਜਵਾਨ ਬੱਚਿਆਂ ਦੀਆਂ ਹੋ ਰਹੀਆਂ। ਔਰ ਅਜੇ ਵੀ ਕੱਲ ਮੇਰੀ ਚੰਡੀਗੜ੍ਹ ਕਿਸੇ ਨਾਲ ਗੱਲ ਹੋ ਰਹੀ ਸੀ, ਉਹਨਾਂ ਨੇ ਕਿਹਾ ਜੀ ਇੱਥੇ ਟੱਬਰਾਂ ਦੇ ਟੱਬਰ ਪੁੱਠੇ ਹੋਏ ਨੇ ਔਰ ਉਹਦੇ 'ਚ ਡੈਥਸ ਹੋ ਰਹੀਆਂ। ਇਹ ਮਲੇਰੀਆ ਦਾ ਹੀ, ਮਲੇਰੀਆ ਨਾਲ ਅਜੇ ਲੋਕ ਉੱਥੇ ਮਰਦੇ ਨੇ। DDT ਜਾਲੀ, ਮੱਛਰ ਜਿਹੜੇ ਨੇ DDT ਖਾਣ ਲੱਗ ਗਏ, ਮਰਦੇ ਕਾਹਨੂੰ ਨੇ ਉਹਦੇ ਨਾਲ?
ਪਾਵਰਫੁਲ ਹੋ ਗਏ।
ਹਾਂ, ਸੋ ਇਹਨਾਂ ਨੇ ਕਿਹਾ ਕਿ ਵੀ ਇਹ ਭਾਵੇਂ despite rapid economic growth, India was ranked 143rd below Comoros and Ghana। ਜਿਹੜੀ ਇਹ ਹੁਣ India's poor performance on hygiene, hygiene ਮਾੜੀ ਹੈ, ਗੰਦਗੀ ਚਾਰ ਚਫੇਰੇ। ਈਵਨ ਅੰਮ੍ਰਿਤਸਰ ਸ਼ਹਿਰ ਹੁਣ ਦੇਖੋ, ਗੁਰੂ ਕੀ ਨਗਰੀ ਤੇ ਅਸੀਂ ਕਿਸ ਦੋ ਵੇਲੇ ਕਰਦੇ ਹਾਂ ਯਾਦ, ਔਰ ਉੱਥੇ ਗੰਦ ਦੇ ਢੇਰ ਲੱਗੇ ਹੋਏ ਨੇ, ਉਸੇ ਤਰ੍ਹਾਂ ਮੁਸ਼ਕ ਮਾਰਦੀਆਂ ਚੀਜ਼ਾਂ, ਏਅਰ ਪੋਲਿਊਸ਼ਨ, ਅੰਮ੍ਰਿਤਸਰ ਜਿਹੜਾ ਹੈ ਉਹ ਗੰਦੇ ਸ਼ਹਿਰਾਂ 'ਚ ਆਇਆ, ਜਿਹੜੇ ਵਰਸਟ ਦੁਨੀਆ ਦੇ 100 ਕੇ ਕਿੰਨੇ ਮਾਰਕ ਹੋਏ ਨੇ।
ਜੀ, ਬੁਰਾ ਹਾਲ ਹੈ ਉੱਥੇ ਤੇ। ਜੀ।
ਮੋਰਟੈਲਿਟੀ ਬੱਚਿਆਂ ਦੀ ਔਰ among factors that place it lower than, ਔਰ ਈਵਨ ਜਿਹੜਾ India ਦਾ ਇਹ ਹੈਲਥ ਰੈਕੋਰਡ ਹੈ, ਇਹ ਇਸ ਰਿਪੋਰਟ ਦੇ ਮੁਤਾਬਕ ਜਿਹੜਾ ਹੈ it is lower than, India was placed just, ਅੱਛਾ, ਇਨ ਬੰਗਲਾਦੇਸ਼ ਤੋਂ ਬਿਹਤਰ ਹੈ, lower than countries like Bhutan, Botswana, Syria, Sri Lanka। ਹੁਣ ਇਹ for malaria, which was one of the health indicators assessed, India scored only 10 points and remained in the red zone। ਹੁਣ 70 ਸਾਲ ਦੇ ਵਿੱਚ ਇੱਕ ਮੱਛਰ ਨਹੀਂ ਮਰਿਆ ਇਹਨਾਂ ਤੋਂ। ਉਹਨਾਂ ਜ਼ਮਾਨਿਆਂ 'ਚ ਵੀ ਉਹ ਪਹਿਲਾਂ ਉਹ ਕੀ ਲਾਉਂਦੇ ਹੁੰਦੇ ਸੀਗੇ, ਲਾਤਾ ਆ ਕੇ DDT ਛਿੜਕ ਗਏ, ਕੁਨੈਨ ਖਵਾ ਖਵਾ ਕੇ। ਉਹ ਬਰਸਾਤਾਂ ਸ਼ੁਰੂ ਹੋਣ ਤੋਂ ਪਹਿਲਾਂ ਮਾਵਾਂ ਜਿਹੜੀਆਂ ਨੇ ਉਹ ਉਲਟੀਆਂ ਆਉਂਦੀਆਂ, ਖਾਓ ਕੁਨੈਨ। ਸੋ 70 ਹੈ ਜੀ।
ਓਟੋਮੋਨ। ਓਡੋਮੋਨ।
ਹਾਂ, ਨਹੀਂ, ਆਟੋਮੋਸ ਤਾਂ ਚਲੋ ਮਲਣ ਵਾਲੀ ਕਰੀਮ ਹੁੰਦੀ ਹੈ, ਕੁਨੀਨ ਦੀਆਂ ਗੋਲੀਆਂ। ਫਿਰ ਕਹਿਣਾ ਜੀ ਦੁੱਧ ਪੀਓ, ਕੁਨੈਨ ਬੜੀ ਖੁਸ਼ਕ ਹੁੰਦੀ। ਉਹ 70 ਸਾਲ ਕੁਨੀਨ ਖਵਾਈ ਤੁਸੀਂ, DDT ਛਿੜਕੀ। ਮਲੇਰੀਆ ਦਾ ਅੱਡ ਹੈਲਥ ਦੇ ਵਿੱਚ ਅੱਡ ਡਿਪਾਰਟਮੈਂਟ ਸੀ ਮਲੇਰੀਆ ਦਾ, ਜਿਹੜਾ ਪੂਰਾ ਸਟਾਫ ਉੱਤੇ ਡਾਇਰੈਕਟਰ ਤੋਂ ਥੱਲੇ ਤੱਕ ਭਰਤੇ। 70 ਸਾਲ 'ਚ ਮੱਛਰ ਨਹੀਂ ਮਰਿਆ। ਇਹ ਚੀਨ ਨਾਲ ਲੜਨਗੇ, ਪਾਕਿਸਤਾਨ ਨੂੰ ਤਬਾਹ ਕਰ ਦੇਣਗੇ, ਉਹ ਪਹਿਲਾਂ ਮੱਛਰ ਨਾਲ ਲੜ ਲਓ ਤੁਸੀਂ।
ਜੀ।
ਸੋ ਇਹ ਅਸਲੀ ਸੁਪਰ ਪਾਵਰ ਦੀ ਹਾਲਤ ਹੈ, ਜਿੱਥੇ ਲੋਕਾਂ ਦੇ ਕਾਮਨ ਐਜੂਕੇਸ਼ਨ ਦਾ ਕੀ ਹਾਲ ਹੈ, ਹੈਲਥ ਦਾ ਕੀ ਹਾਲ ਹੈ।
ਜਿਹੜਾ ਰੋਟੀ ਨਹੀਂ ਮਿਲਦੀ।
70% ਲੋਕਾਂ ਕੋਲ ਜਿਹੜਾ ਸਾਫ਼ ਪਾਣੀ ਨਹੀਂ ਹੈ, ਜਿਹੜੀਆਂ ਸੈਨੀਟਰੀ ਫੈਸਿਲਿਟੀਆਂ ਨਹੀਂ ਨੇ, 40% ਜਿਹੜੇ ਨੇ ਉਹਨਾਂ ਕੋਲ ਇੱਕ ਵੇਲੇ ਦੀ ਰੋਟੀ ਹੈ, ਔਰ ਇਹ ਹਥਿਆਰਾਂ ਤੇ ਲੱਗੇ ਹੋਏ ਨੇ। ਅਸੀਂ 2025 ਤੱਕ ਚੀਨ ਨੂੰ ਪਿੱਛੇ ਛੱਡ ਜਾਵਾਂਗੇ, 2050 ਤੱਕ ਅਸੀਂ ਅਮਰੀਕਾ ਨੂੰ ਪਿੱਛੇ ਛੱਡ ਜਾਵਾਂਗੇ। ਉਹ ਕਿਆ ਪਿੱਦੀ ਕਿਆ ਪਿੱਦੀ ਕਾ ਸ਼ੋਰਬਾ, ਪਹਿਲਾਂ ਮੱਛਰ ਨਾਲ ਲੜ ਲਓ ਸੀ।
ਪਹਿਲਾਂ ਮੱਛਰ ਨੂੰ ਮਾਰ ਲਓ ਪਹਿਲਾਂ ਤੁਸੀਂ, ਜਿਹੜਾ ਜਿਹਨੇ DT ਵੀ ਖਾਣੀ ਸ਼ੁਰੂ ਕਰ ਦਿੱਤੀ।
ਜੀ।
ਜੀ ਡਾਕਟਰ ਸਾਹਿਬ, ਇੱਥੇ ਲੈਂਦੇ ਹਾਂ ਬ੍ਰੇਕ। ਵੀਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਫਟਰ this short break.